ਸਿਟੀ ਥਾਣਾ ਬਲਾਚੌਰ ਪੁਲਿਸ ਨੇ ਇੱਕ ਆਰੋਪੀ ਨੂੰ ਮੋਟਰਸਾਈਕਲ ਅਤੇ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਮੁਕੱਦਮਾ ਦਰਜ ਕੀਤਾ ਹੈ, ਜਿਸ ਦੀ ਜਾਣਕਾਰੀ ਥਾਣਾ ਮੁਖੀ ਐਸਆਈ ਸਤਨਾਮ ਸਿੰਘ ਦਿੰਦੇ ਹੋਏ।
ਹਾਂਜੀ ਸਰ, ਜਿਹੜਾ ਇਹ ਆਰੋਪੀ ਫੜਿਆ ਹੈ, ਕਿਸ ਕੇਸ ਦੇ ਵਿੱਚ ਫੜਿਆ ਹੈ ਤੇ ਕੀ ਕੀ ਫੜ ਰਿਹਾ ਹੈ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਹਦਾਇਤ ਤੇ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ ਸਾਡੀ ਇੱਕ ਪੁਲਿਸ ਪਾਰਟੀ ਸ਼ਾਮ ਸਮੇਂ, ਜਿਸ ਦੇ ਇੰਚਾਰਜ ਸ਼੍ਰੀ ਬਲਜਿੰਦਰ ਸਿੰਘ ਏਐਸਆਈ ਸਾਹਿਬ ਸਮੇਤ ਪੁਲਿਸ ਪਾਰਟੀ ਫੇਰੀ ਮੋੜ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆਪਣੀ ਪੈਟਰੋਲਿੰਗ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਇੱਕ ਨੌਜਵਾਨ ਲੜਕਾ ਮਹਿਤਪੁਰ ਲਦਨੀ ਪਿੰਡ ਸਾਈਡ ਤੋਂ ਮੈਕਡੋਨਲਡ ਦੀ ਤਰਫ ਆਂਦਾ ਨਜ਼ਰ ਆਇਆ ਤੇ ਜਿਸ ਨੂੰ ਇਹਨਾਂ ਨੇ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕਰਨ ਚੈੱਕ ਕਰਨਾ ਚਾਹਿਆ ਤੇ ਰੋਕਿਆ ਉਸ ਨੂੰ, ਤੇ ਜੋ ਕਿ ਆਪਣੇ ਮੋਟਰਸਾਈਕਲ ਅ, ਨੂੰ ਪਿੱਛੇ ਮੋੜਨ ਲੱਗਾ ਤੇ ਜਿਸ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ, ਜਿਸ ਪਾਸ ਕੋਈ ਵਜਨਦਾਰ ਪੈਕਟ ਸੀਗਾ, ਲਿਫਾਫਾ ਸੀ, ਉਹਨੇ ਸਾਈਡ ਤੇ ਸੜਕ ਤੇ ਸੁੱਟ ਦਿੱਤਾ ਤੇ ਜਿਸ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਲਦਨੀ ਦੱਸਿਆ ਤੇ ਉਸ ਵੱਲੋਂ ਸੁੱਟੇ ਹੋਏ ਪੈਕਟ ਦੀ ਤਲਾਸ਼ੀ ਏਐਸਆਈ ਵਰਜਿੰਦਰ ਕੁਮਾਰ ਵੱਲੋਂ ਕੀਤੀ ਗਈ ਤੇ ਦੌਰਾਨੇ ਤਲਾਸ਼ੀ ਉਸ ਵਿੱਚੋਂ ਨਸ਼ੀਲਾ ਜਿਹੜਾ ਪਦਾਰਥ ਆ ਹੈਰੋਇਨ ਬਰਾਮਦ ਹੋਇਆ ਤੇ ਜਿਸ ਦੇ ਆਧਾਰ ਤੇ ਇਸ ਲੜਕੇ ਦੇ ਖਿਲਾਫ ਮੁਕੱਦਮਾ ਨੰਬਰ ਬਾਹਠ ਕੱਲ ਮਿਤੀ ਛੱਬੀ ਅੱਠ ਚੌਵੀ ਅੰਡਰ ਸੈਕਸ਼ਨ ਇੱਕੀ ਅਬਲਿਕ ਪੱਚੀ and sect P S city Balachaur ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ।
ਹੋਰ ਕੀ ਬਰਾਮਦ ਹੋਇਆ ਜੀ?
ਫਿਲਹਾਲ ਪੁੱਛਗਿੱਛ ਕਰ ਰਹੇ ਹਾਂ, ਹੋਰ ਕੋਈ ਗੱਲ ਖੁਲਾਸਾ ਸਾਹਮਣੇ ਨਹੀਂ ਆਇਆ। ਕੁਝ ਬੰਦਿਆਂ ਦੇ ਇਹ ਨਾਂ ਦੱਸ ਰਿਹਾ ਜਿਨ੍ਹਾਂ ਨਾਲ ਲਿੰਕ ਕਰ ਰਿਹਾ ਹੈ, ਹੋਰ ਡੂੰਘਾਈ ਨਾਲ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਕੋਈ ਹੋਰ ਤੱਥ ਸਾਹਮਣੇ ਆਉਂਦਾ ਹੈ ਤੇ ਉਸ ਦੇ ਆਧਾਰ ਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਵਿਅਕਤੀਆਂ ਦੇ ਖਿਲਾਫ ਵੀ ਕੀਤੀ ਜਾਵੇਗੀ।
ਕਿੰਨੀ ਗ੍ਰਾਮ ਹੈਰੋਇਨ ਫੜੀ ਸਰ?
ਇਹ ਟੋਟਲ ਜੋ ਮੈਜਰਮੈਂਟ ਉੱਥੇ ਹੋਈ ਆ, ਜਿਸ ਵਿੱਚ ਪੰਦਰਾਂ ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਹੈ।
ਕਿੱਥੋਂ ਲੈ ਕੇ ਆ ਰਹੇ?
ਕੀ ਕੋਈ ਵਹੀਕਲ ਵੀ ਬਰਾਮਦ ਹੋਇਆ?
ਹਾਂਜੀ।
ਕੋਈ ਵਾਹਨ ਵੀ ਬਰਾਮਦ ਹੋਇਆ?
ਹਾਂ, ਇਹਦਾ ਮੋਟਰਸਾਈਕਲ ਸੀਗਾ ਉਹ ਪੀ ਬੀ ਬੱਤੀ ਯੂ ਜੀ ਜ਼ੀਰੋ ਇੱਕ ਚਾਰ, ਜੋ ਕਿ ਇਹਦੀ ਓਨਰਸ਼ਿਪ ਮਾਲਕੀ ਆ, ਉਹ ਇਹਦੇ ਨਾਂ ਤੇ ਆ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਜੀ?
ਇਹ ਹਲੇ ਪੁੱਛਗਿੱਛ ਕਰ ਰਹੇ ਹਾਂ, ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਆ। ਜਿੰਨੀ ਕਿ ਇਹ ਨੇ ਦੱਸੀ ਸਾਨੂੰ ਗੱਲਬਾਤ, ਉਹਦੇ ਆਧਾਰ ਤੇ ਅਸੀਂ ਸਵੇਰੇ ਅਰਲੀ ਜਿਹੜਾ ਉਹ ਇੱਕ ਲੰਗਲੋਏ ਰੇਡ ਕੀਤਾ ਸੀਗਾ, ਪਰ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੀ ਉਹਦੇ ਵਿੱਚ। ਤੇ ਬਾਕੀ ਇਹ ਵਾਰ-ਵਾਰ ਗੱਲ ਨੂੰ, ਸਟੇਟਮੈਂਟ ਨੂੰ ਬਦਲ ਕੇ ਦੱਸ ਰਿਹਾ ਹੈ। ਕਦੀ ਦੱਸਦਾ ਇਹ ਕੋਈ ਗੋਲਗੜ੍ਹ ਤੋਂ ਲਿਆ ਲਿੰਕ ਦੱਸਦਾ, ਕਦੀ ਇਹ ਦੱਸਦਾ ਔੜ ਤੋਂ ਹੈਗੇ ਆ ਕਿਸੇ ਬੰਦੇ ਨਾਲ। ਤੇ ਬਾਕੀ ਇਹ ਹੁਣ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹ ਕੋਈ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾਵੇ।
ਇਹ ਜਿਹੜਾ ਹੈਗਾ ਹੈਰੋਇਨ ਇਲਾਕੇ ਵਿੱਚ ਵੇਚਦਾ ਸੀ ਆਪਣਾ?
ਹਾਂ, ਇਹਦੇ ਕੋਲ ਲਿੰਕ 'ਚ ਜਿਹੜੇ ਸੰਪਰਕ 'ਚ ਇਹ ਮੈਕਡੋਨਲਡ ਤੇ ਅਸਲ ਵਿੱਚ ਪਿਛਲੇ ਸਾਲ ਡੇਢ ਸਾਲ ਤੋਂ ਬਤੌਰ ਇਲੈਕਟ੍ਰੀਸ਼ੀਅਨ ਕੰਮ ਕਰ ਰਿਹਾ, ਜਿੱਥੇ ਇਹਦੇ ਕੋਲ ਅਮ, ਮੁੰਡੇ ਜਾਂ ਬਾਹਰ ਦੇ ਨੌਜਵਾਨ ਜਿਹੜੇ ਪਿੰਡਾਂ ਦੇ ਏਰੀਏ ਦੇ ਆ, ਕੁਝ ਜਿਹੜੇ ਐਡਿਕਟਡ ਲੋਕ ਬੱਚੇ ਹੈਗੇ ਆ, ਉਹ ਇਹਨਾਂ ਸੰਪਰਕ ਕਰਦੇ ਆ, ਉਹਨਾਂ ਦੇ ਸੰਪਰਕ ਵਿੱਚ ਹੈਗਾ ਤੇ ਉਹਨਾਂ ਨੂੰ ਇਹ ਇਸ ਤਰ੍ਹਾਂ ਆਪਣੇ ਥੋੜ੍ਹੀ ਥੋੜ੍ਹੀ ਕਰਕੇ ਮਾਤਰਾ ਵਿੱਚ ਉਹਨਾਂ ਨੂੰ ਅਹ, ਦਿੰਦਾ ਤੇ ਉਹ ਆਪਣੇ ਇਨਕਮ ਲੈ ਰਿਹਾ।